ਇਸ ਮੌਕੇ ਕਬੱਡੀ ਖਿਡਾਰੀ ਤੇਜਪਾਲ ਗਿੱਦੜਵਿੰਡੀ ਦੇ ਘਰ ਦੇ ਵਿੱਚ ਮੌਜੂਦ ਆ। ਮੇਰੇ ਪਿੱਛੇ ਟਰੋਫੀਆਂ ਦੇਖੋ, ਇਹ ਉਸ ਖਿਡਾਰੀ ਦੀ ਕਮਾਈ ਹੈ, ਉਸ ਖਿਡਾਰੀ ਦੇ ਜਿੱਤੇ ਹੋਏ ਇਨਾਮ ਨੇ, ਉਸ ਖਿਡਾਰੀ ਨੂੰ ਸਨਮਾਨ ਦੇ ਵਿੱਚ ਮਿਲੇ ਹੋਏ ਇਨਾਮ ਨੇ। ਹੁਣ ਤੁਸੀਂ ਇਸ ਤਸਵੀਰ ਤੋਂ ਜਿਹੜਾ ਅੰਦਾਜ਼ਾ ਲਗਾ ਸਕਦੇ ਹੋ ਕਿ ਤੇਜਪਾਲ ਕਿਸ ਲੈਵਲ ਦਾ ਖਿਡਾਰੀ ਸੀ, ਕਿਸ ਪੱਧਰ ਦਾ ਖਿਡਾਰੀ ਸੀ, ਕਿਉਂਕਿ ਘਰ ਦੇ ਵਿੱਚ ਪਈਆਂ ਇਹ ਟਰੋਫੀਆਂ, ਇਹ ਵੱਡੇ ਵੱਡੇ ਕੱਪ ਦੱਸ ਰਹੇ ਆ ਕਿ ਉਹ ਖਿਡਾਰੀ ਕਬੱਡੀ ਦੇ ਵਿੱਚ ਕਿੰਨਾ ਕੁ ਜ਼ਿਆਦਾ ਨਾਮ ਆ ਜਿਹੜਾ ਕਮਾ ਚੁੱਕਾ ਸੀ। ਪਰ ਅੱਜ ਉਹ ਖਿਡਾਰੀ ਸਦਾ ਲਈ ਇਸ ਦੁਨੀਆ ਤੋਂ ਗਿਆ ਵਾ, ਸਦਾ ਦੇ ਲਈ ਇਸ ਪਰਿਵਾਰ ਤੋਂ ਵਿਛੜਿਆ ਵਾ। ਤੇ ਇਸ ਮੌਕੇ ਇਹ ਤਸਵੀਰਾਂ ਨੇ ਜਿਹੜੀਆਂ ਨੇ ਖੁਦ ਬਿਆਨ ਕਰ ਰਹੀਆਂ ਨੇ ਕਿ ਬਾਈ ਕਿਸ ਲੈਵਲ ਦਾ ਖਿਡਾਰੀ ਸੀ। ਮੇਰੇ ਨਾਲ ਵੀਰ ਦੇ ਦੋ ਸਾਥੀ ਖਿਡਾਰੀ ਵੀ ਨੇ, ਬਾਈ ਦੇ ਪਿੰਡ ਦੇ ਨੇ, ਤੇ ਵੀਰ ਹੁਣੀ ਭਾਵੁਕ ਨੇ, ਅੱਖਾਂ ਦੇ ਵਿੱਚ ਹੰਝੂ ਨੇ, ਕਿਉਂਕਿ ਸਾਥੀ ਗਿਆ ਵਾ। ਤੇ ਜਦੋਂ ਆਫ ਕੈਮਰਾ ਪਹਿਲਾਂ ਮੈਂ ਵੀਰ ਹੁਣਾਂ ਨਾਲ ਗੱਲ ਵੀ ਕਰ ਰਿਹਾ ਸੀ ਤਾਂ ਕੁਝ ਅਜਿਹੀਆਂ ਗੱਲਾਂ ਵੀਰ ਹੁਣਾਂ ਨੇ ਦੱਸੀਆਂ ਨੇ ਕਿ ਜੋ ਕਿਸੇ ਵੀ ਇਨਸਾਨ ਦੀ ਚੰਗਿਆਈ ਨੂੰ ਦਰਸਾਉਂਦੀਆਂ ਨੇ। ਤਾਂ ਵੀਰ ਨੇ ਪਹਿਲਾਂ ਦੱਸਿਆ ਸੀਗਾ ਕਿ ਵੀਰੇ ਤੁਸੀਂ ਨਾ ਪਹਿਲਾਂ ਗੱਲ ਕਰ ਰਹੇ ਸੀ ਕਿ ਬਾਈ ਉਹ ਬੰਦਾ ਸੀ ਜਿਹੜਾ ਕੋਈ ਵੀ ਪਿੰਡ ਦਾ ਸਾਂਝਾ ਕੰਮ ਹੁੰਦਾ ਸੀ ਜਾਂ ਪਿੰਡ ਦੇ ਵਿੱਚ ਕੋਈ ਕਹਿੰਦੇ ਕਿਤੇ ਕੋਈ ਦਿੱਕਤ ਆਉਂਦੀ ਸੀ ਤਾਂ ਬਾਈ ਨੂੰ ਫੋਨ ਕਰ ਦਿੰਦੇ ਸੀ ਲੋਕ ਕਿ ਤੇਜਪਾਲ ਨੂੰ ਫੋਨ ਕਰ ਦਿਓ।
ਹਾਂ ਬਈ ਬਿਲਕੁਲ, ਜੇ ਕੋਈ ਵੀ ਗੱਲ ਹੋਣੀ ਹੈ ਨਾ, ਜੇ ਕੋਈ ਹੈ ਨਾ ਪਸ਼ੂ ਅਵਾਰਾ, ਜਿਵੇਂ ਪਸ਼ੂ ਕਿਤੇ ਹੈ ਨਾ ਨੁਕਸਾਨ ਹੋ ਜਾਣਾ ਜਾਂ ਕਿਤੇ ਵੀ ਕੋਈ ਵੀ ਗੱਲ ਹੋਣੀ, ਅਤੇ ਤੇਜਪਾਲ ਨੂੰ ਫੋਨ ਕਰਨਾ, ਇਹਨੇ ਪਹਿਲੀ ਪਹਿਲ ਦੇ ਆਧਾਰ 'ਤੇ ਆਪਦਾ ਕੰਮ ਛੱਡ ਕੇ ਨਾ ਵਿਚਾਰਾ ਉਸੇ ਟਾਈਮ ਹੀ ਬਈ ਪਹੁੰਚ ਜਾਂਦਾ ਸੀਗਾ ਯਾਰ।
ਹੂੰ ਹੂੰ ਹੂੰ
ਨਾਲ ਸਾਨੂੰ ਫੋਨ ਕਰਨਾ ਵੀ ਆ ਜਾਓ, ਇਹ ਗੱਲ ਹੋ ਗਈ ਹੈ ਨਾ। ਕੋਈ ਇੱਥੇ ਗਊਆਂ ਦੀ ਸੇਵਾ ਹੈ ਨਾ ਕਰਨੀ ਅਤੇ ਉਹ ਵੀ ਸਾਰਿਆਂ ਨੂੰ ਮੂਹਰੇ ਪਿੰਡ 'ਚ ਸਾਰਿਆਂ ਨੂੰ ਮੂਹਰੇ ਲੱਗ ਕੇ ਆਪ ਕਰਾਉਂਦਾ ਸੀਗਾ ਬਈ।
ਹੂੰ ਮਤਲਬ ਕਿ ਪਸ਼ੂਆਂ ਲਈ ਚਾਰਾ ਵਗੈਰਾ ਇਕੱਠਾ ਕਰਨਾ ਜਾਂ ਕਿੱਦਾਂ?
ਹਾਂ ਹਾਂ ਹਾਂ, ਚਾਰਾ ਬਈ ਜਿਵੇਂ ਨਾ ਆਪਣੇ ਇੱਥੇ ਅੱਡਾ ਵਾ ਜਹਾਜ਼ਾਂ ਵਾਲਾ, ਉੱਥੇ ਨਾ ਗਾਈਆਂ ਬਹੁਤ ਜ਼ਿਆਦੇ ਆ।
ਹੂੰ ਹੂੰ
ਉੱਦਾਂ ਹੀ ਆ ਉਹਨਾਂ ਨਾ ਕੋਈ ਉੱਥੇ ਪੱਠਿਆਂ ਦਾ ਵਾ ਸਾਧਨ, ਨਾ ਕੁਛ ਹੋਰ ਆ ਉੱਥੇ, ਮਤਲਬ ਉਹਨਾਂ ਨੂੰ ਜਾ ਕੇ ਪੱਠੇ ਪੁੱਠੇ ਪਾ ਕੇ ਆਉਣੇ ਹੈ ਨਾ ਇਹਨੇ ਪੂਰੇ ਬਹੁਤ ਜ਼ਿਆਦਾ ਹੈ ਨਾ ਵੀ ਕਰਦਾ ਸੀਗਾ ਵਿਚਾਰਾ।
ਹੂੰ ਹੂੰ ਜੀ। ਪੱਠੇ ਵਗੈਰਾ ਜਿਵੇਂ ਤੁਸੀਂ ਪਹਿਲਾਂ ਦੱਸ ਰਹੇ ਸੀ ਬਾਈ ਆਪਦੇ ਖੇਤ ਦੇ ਵਿੱਚ ਵੀ ਬੀਜ ਲੈਂਦਾ ਸੀ?
ਇਹ ਜਿਵੇਂ ਹੁਣ ਹੈ ਨਾ ਬਈ ਝੋਨਾ ਬੀਜਣਾ ਵਾ ਹੈ ਨਾ, ਉਦੋਂ ਪਹਿਲਾਂ ਇਹ ਕਿੱਲਾ ਹੈ ਨਾ ਆਪਦਾ ਸਾਰਾ ਹੈ ਨਾ ਪੱਠਿਆਂ ਦਾ ਗਾਈਆਂ ਵਾਸਤੇ ਬੀਜ ਦਿੰਦਾ ਸੀਗਾ।
ਹੂੰ ਹੂੰ ਫਰੀ ਸੇਵਾ ਮਤਲਬ।
ਝੋ ਹਾਂਜੀ, ਫਰੀ ਸੇਵਾ ਬਈ।
ਹੂੰ
ਉੱਥੋਂ ਫਿਰ ਵੱਢ ਕੇ ਸਾਰੇ ਇਹਨੇ ਉੱਥੇ ਪਾ ਕੇ ਆਉਣੇ।
ਸਾਰੀ ਮਿਹਨਤ ਕਰਨੀ ਆਪ, ਤੇ ਫਿਰ ਨਾਲ ਜਿਵੇਂ ਤੁਸੀਂ ਦੋਸਤ ਹੋ ਤੁਹਾਨੂੰ ਸਾਰਿਆਂ ਨੂੰ ਸੱਦ ਲੈਂਦੇ ਸੀ ਵੀਰੇ?
ਹਾਂਜੀ ਹਾਂਜੀ ਬਈ, ਸਾਨੂੰ ਸੱਦ ਲੈਣੀ। ਹੁਣ ਵਿਚਾਰੇ ਨੇ ਚਲੋ ਜੇ ਖੇਡਣ ਵੀ ਜਾਣਾ ਸਵੇਰੇ, ਪਹਿਲਾਂ ਇਹਨੇ ਸਾਰਾ ਆਪਦਾ ਘਰ ਦਾ ਕੰਮ ਕਰਕੇ ਅਤੇ ਫੇਰ ਖੇਡਣ ਜਾਂਦਾ ਹੁੰਦਾ ਸੀਗਾ ਵੀ ਪਿੱਛੇ ਘਰਦਿਆਂ ਨੂੰ ਨਾ ਕਰਨਾ ਪਵੇ ਕੁਛ।
ਹੂੰ ਹੂੰ ਹੂੰ
ਸਾਰਾ ਕੰਮ ਕਰਕੇ ਬਈ ਇਹਨੇ ਜਾਣਾ।
ਬਾਈ ਖੇਤੀ ਦਾ ਹੀ ਕੰਮ ਕਰਦਾ ਸੀਗਾ ਵੀਰੇ ਜਾਂ ਕੋਈ ਨਾਲ ਹੋਰ ਜੌਬ ਵਗੈਰਾ ਵੀ ਕਰਦਾ?
ਹਾਂ ਹਾਂ, ਨਹੀਂ ਨਹੀਂ ਬਈ, ਖੇਤੀ ਦਾ ਹੀ ਕੰਮ ਕਰਦਾ ਸੀਗਾ ਨਾਲ ਵਿਚਾਰਾ।
ਹੂੰ ਬਿਲਕੁਲ। ਤਾਂ ਵੀਰੇ ਤੁਸੀਂ ਟਰੋਫੀਆਂ ਦੇਖ ਰਹੇ ਹੋ ਨਾ, ਅਸੀਂ ਵੀ ਦੇਖ ਰਹੇ ਹੋਣੇ ਕਿ ਫੋਟੋਆਂ ਲੱਗੀਆਂ ਹੋਈਆਂ ਨੇ, ਯਾਦਾਂ ਰਹਿ ਗਈਆਂ ਨੇ ਬਾਈ ਦੀਆਂ। ਮੈਨੂੰ ਲੱਗਦਾ ਕਿ ਜਿੰਨੇ ਕੱਪ ਪਏ ਨੇ ਕਿਸੇ ਚੰਗੇ ਪਲੇਅਰ ਦੀ ਇਹ ਨਿਸ਼ਾਨੀ ਹੁੰਦੀ ਆ ਕਿ ਘਰ ਦੇ ਵਿੱਚ ਜਦੋਂ ਟਰੋਫੀਆਂ ਰੱਖਣ ਨੂੰ ਥਾਂ ਨਾ ਬਚਦੀ ਹੋਵੇ ਤਾਂ ਇਹ ਹੁੰਦਾ ਕਿ ਉਹ ਪਲੇਅਰ ਇੱਕ ਅਜਿਹੇ ਲੈਵਲ ਦਾ ਪਲੇਅਰ ਬਣ ਗਿਆ ਵਾ ਕਿ ਦੁਨੀਆ ਉਹਨੂੰ ਚਾਹੁੰਦੀ ਆ।
ਵਧੀਆ ਵੀ ਇਨਸਾਨ ਸੀ ਵੀ, ਉੱਦਾਂ ਵੀ ਹਰ ਇੱਕ ਨਾਲ ਖੜਦਾ ਸੀ ਤੇ ਸਾਥ ਦੇਣ ਲਈ।
ਹੂੰ। ਮਤਲਬ ਸਾਥ ਦੇਣ ਵਾਲਾ ਇਨਸਾਨ। ਹੂੰ।
ਟੀਮ ਵੀ ਉਹਦੇ ਕਰਕੇ ਸੀ ਬਈ, ਇਹਦੇ ਮੁੰਡੇ ਉਹ ਵੀ ਮੂਹਰੇ ਰੱਖ ਕੇ ਬਣਾਉਂਦਾ ਸੀ। ਜਿਵੇਂ ਬਾਹਰਲੇ ਬੂਹਰੇ ਪੈਸੇ ਲੈ ਜਿਵੇਂ ਕਰੀ ਜਾਂਦਾ ਸੀਗਾ ਸਾਰਿਆਂ ਨੂੰ।
ਹੂੰ। ਮਤਲਬ ਕਿ ਨਾਲ ਸਾਰਿਆਂ ਨਾਲ ਲੈ ਕੇ ਚੱਲਦਾ ਸੀ।
ਹਾਂ, ਜਿਵੇਂ ਉਹ ਹਰ ਮੁੰਡਾ ਆਪਣਾ ਲੀਨ ਵਾਲਾ ਹਰਮਨ, ਉਹਦੀ ਸਪੋਰਟ ਜਾਂ ਬਿੱਲਰ ਆ ਉਹਦੇ ਸੱਟ ਹੋਈ, ਐਂ ਕਈ ਆਪਣੇ ਸਪੋਰਟ ਕੀਤੀ ਉਹਨੇ ਬਾਹਰ ਲੈ ਕੇ।
ਹੂੰ। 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 ਮਤਲਬ ਕਿ ਜਿਵੇਂ ਕਿਸੇ ਨੂੰ ਜ਼ਰੂਰਤ ਆ, ਭਾਵੇਂ ਪਿੰਡ ਦਾ ਨਹੀਂ ਹੈ, ਬਾਹਰਲਾ ਨਾਲ ਵੀ ਨਹੀਂ ਖੇਡਦਾ, ਤਾਂ ਉਹਦੇ ਨਾਲ ਵੀ ਬਾਈ ਖੜਦਾ ਸੀ।
ਹਰ ਇੱਕ ਨਾਲ ਹੀ ਵੀ ਜਵਾਕ ਵੀ ਕੋਈ ਜਾਂਦਾ ਉਹਦੇ ਨਾਲ ਹੀ ਜਾਂਦੇ ਵੀ।
ਹੂੰ। ਅੱਛਾ।
ਹੂੰ। ਮਾਲੀ ਇਹ ਸੁਭਾਅ ਸੀਗਾ, ਜੇ ਮੰਨ ਲਾ ਜੇ ਮੇਰੇ ਕੋਲ ਖੜਾ ਮੇਰਾ ਹੀ ਆ ਸਮਝ ਲਾ, ਜੇ ਕੱਲ ਇਹਦੇ ਕੋਲ ਖੜਾ ਇਹਦਾ ਹੀ ਆ, ਇਹ ਦਾ ਸੁਭਾਅ ਸੀਗਾ।
ਜਿਵੇਂ ਛੋਟੇ ਪਲੇਅਰ। ਹਾਂ। ਮਤਲਬ ਕਿ ਜਿਹਦੇ ਨਾਲ ਬੈਠ ਗਏ, ਜਿਹਦੇ ਨਾਲ ਖੜ ਗਏ, ਤਾਂ ਉਹ ਬੰਦੇ ਦਾ ਸਾਥ ਨਹੀਂ ਛੱਡਦੇ ਸੀ।
ਹਾਂ, ਵਧੀਆ ਸੁਭਾਅ ਸੀ।
ਹੂੰ। ਅੱਛਾ ਵੀਰੇ, ਜਿਵੇਂ ਆਪਾਂ ਪਹਿਲਾਂ ਨਾ ਤੁਸੀਂ ਵੀ ਦੱਸ ਰਹੇ ਸੀਗੇ, ਜਿਵੇਂ ਸੇਵਾ ਦਾ ਆਪਾਂ ਜ਼ਿਕਰ ਕਰ ਰਹੇ ਸੀਗੇ ਕਿ ਛੋਟੇ ਪਲੇਅਰ ਆ, ਜਿਵੇਂ ਵੀਰ ਨੇ ਦੱਸਿਆ, ਉਹਨਾਂ ਨੂੰ ਵੀ ਬਾਈ ਹੈ ਨਾ ਬਹੁਤ ਸਪੋਰਟ ਕਰਦਾ ਸੀਗਾ। ਯਾਦਾਂ ਨੇ ਵੈਸੇ ਕੋਈ ਅਜਿਹਾ ਪਲ ਜਿਹੜਾ ਤੁਹਾਨੂੰ ਲੱਗਦਾ ਹੋਵੇ ਕਿ ਇਹ ਪਲ ਸ਼ਾਇਦ ਹੁਣ ਜਿੰਨੋਂ ਤੱਕ ਉਮਰ ਰਹੇਗੀ ਤਾਂ ਤੇਜਪਾਲ ਬਾਈ ਇਸ ਚੀਜ਼ ਲਈ ਯਾਦ ਆਉਂਦਾ ਰਹੇਗਾ, ਕੋਈ ਅਜਿਹੀ ਯਾਦ ਜਿਹੜੀ ਤੁਹਾਨੂੰ ਲੱਗਦੀ ਸੀ ਕਿ ਇਹ ਬਾਈ ਨੂੰ ਬਾਕੀਆਂ ਨਾਲੋਂ ਨਾ ਬਿਲਕੁਲ ਇਹ ਇੱਕ ਚੰਗਾ ਇਨਸਾਨ ਬਣਾ ਦਿੰਦੀ ਸੀ ਜਾਂ ਵੱਖਰਾ ਬਣਾ ਦਿੰਦੀ?
ਜਿਵੇਂ ਬਈ ਕਦੇ ਕੁੱਤੇ ਕੀੜੇ ਨਹੀਂ ਪੈ ਜਾਂਦੇ ਸੀਗੇ, ਮਤਲਬ ਕੋਈ ਹੱਥ ਨਹੀਂ ਲਾਉਂਦਾ, ਭਾਵੇਂ ਇੱਥੇ ਮਰਜ਼ੀ ਫਿਰਦੇ ਰਹਿਣ, ਉਹਦੀ ਨਾਲ ਇੱਕ ਅੱਧਾ ਬਿਠਾ ਕੇ ਬੰਨ੍ਹ ਕੇ ਉਹਦੇ ਕੀੜੇ ਕੱਢ ਕੇ ਦਵਾਈ ਪਾਉਂਦੇ।
ਹਾਂਜੀ। ਹੂੰ। ਅੱਛਾ।
ਹੂੰ।
ਮਤਲਬ ਕਿ ਪਿੰਡ ਦੇ ਵਿੱਚ ਜੇ ਕਿਸੇ ਦਾ ਕੋਈ ਕੋਈ ਵੀ ਚੱਕਰ ਹੋਵੇ।
ਜਿੱਥੇ ਮਰਜ਼ੀ ਫਿਰਦਾ, ਹਾਂ ਹਾਂ, ਮਤਲਬ ਕੋਈ ਪਿੰਡ ਦਾ ਬੰਦਾ ਨਹੀਂ ਮਤਲਬ ਪਾਉ ਕਰ ਦੇਣਾ ਇਹ ਆਹ ਕੰਮ।
ਹੂੰ।
ਜਦੋਂ ਉਹਨੂੰ ਦੇ ਜਾਂਦਾ ਸੀਗਾ, ਉਹ ਨਾਲ ਇੱਕ ਦਾੜੀ ਬਿਠਾਉਣਾ ਅੱਧਾ ਤੇ ਉਹ ਮਤਲਬ ਕਿ ਫੜ ਕੇ ਮਤਲਬ ਉਹਦੀ ਦਵਾਈ ਦਵਾਈ ਪਾਉਣੀ ਹੈ।
ਇਹ ਇਹ ਚੀਜ਼ ਨਾ ਵੀਰੇ ਬਹੁਤ ਘੱਟ ਲੋਕਾਂ ਦੇ ਹਿੱਸੇ ਦੇ ਵਿੱਚ ਆਉਂਦੀ ਆ, ਕਿਸ ਤਰੀਕੇ ਕਿਸੇ ਵੀ ਬੇਜ਼ੁਬਾਨੇ ਜਾਨਵਰ ਦੀ ਸੇਵਾ ਕਰਦੇ ਨੇ।
ਦੁੱਖ ਨਹੀਂ ਸੀ ਦੇਖਦਾ ਬਾਈ ਕਿਸੇ ਦਾ, ਜੇ ਕੋਈ ਵੀ ਆ ਨਾ, ਚਾਹੇ ਕੋਈ ਗਰੀਬ ਆ, ਚਾਹੇ ਜਿਵੇਂ ਮਰਜ਼ੀ ਆ, ਦੁੱਖ ਨਹੀਂ ਸੀ ਬਾਈ ਦੇਖਦਾ।
ਹੂੰ। ਹੂੰ।
ਪਹਿਲ ਦੇ ਆਧਾਰ 'ਤੇ ਬਈ ਜਾਂਦਾ ਸੀਗਾ।
ਜਿਵੇਂ ਜਿਵੇਂ ਵੀਰੇ ਇੱਕ ਚੀਜ਼ ਹੋਰ ਆਪਾਂ ਪਹਿਲਾਂ ਗੱਲ ਕਰ ਰਹੇ ਸੀਗੇ ਕਿ ਪਲੇਅਰ ਸੀ, ਉਹਦੇ ਸੱਟ ਲੱਗੀ ਹੈ ਨਾ ਖੇਡਦਿਆਂ, ਤੇ ਚਲੋ ਕਿਉਂਕਿ ਸਟਰਗਲ ਦੇ ਵਿੱਚ ਕਿਸੇ ਦੇ ਵੀ ਸੱਟ ਲੱਗ ਸਕਦੀ ਹੈ, ਤਾਂ ਉਹ ਸੱਟ ਲੱਗੀ ਤਾਂ ਬਾਈ ਨੇ ਉਹਦੇ ਲਈ ਪੈਸੇ ਇਕੱਠੇ ਕਰਕੇ ਉੱਥੇ ਬਾਈ ਦੇ ਪਿੰਡ ਪਹੁੰਚਾਏ, ਉਹਨੂੰ ਕਰ ਦਿੱਤੇ।
ਹਾਂਜੀ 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 ਬਾਈ, ਉਹ ਨਾ ਵੀ ਹਜੇ ਵੀ ਕਰੀ ਜਾਂਦਾ ਸੀਗਾ ਉਹਦੇ ਲਈ, ਅਤੇ ਵਿਚਾਰਾ ਜਿੰਨਾ ਵੀ ਹੋ ਸਕਿਆ, ਜਿੰਨੇ ਬਾਹਰ ਆ ਹੈ ਨਾ ਯਾਰ ਦੋਸਤ, ਸਾਰਿਆਂ ਨੂੰ ਉਹਦੇ ਲਈ ਫੋਨ ਕੀਤਾ ਹੋਇਆ ਸੀਗਾ ਵੀ ਆਪਾਂ ਨਾ ਉਹਦੀ ਮਦਦ ਕਰਨੀ ਆ, ਵੀ ਸੱਟ ਵੱਜ ਗਈ।
ਹੂੰ। ਹੂੰ। ਹੂੰ।
ਉਹਦੇ ਰੋਇਆ ਵੀ ਬਹੁਤ ਵਿਚਾਰਾ ਉਹ ਵਿੱਚ।
ਹੂੰ। ਬਾਈ ਨਾਲ ਕੋਈ ਜਾਣ ਪਛਾਣ ਸੀਗੀ ਜਾਂ ਬਿਨਾਂ ਜਾਣ ਪਛਾਣ ਤੋਂ ਹੀ ਦੁੱਖ ਹੋਇਆ ਬਾਈ ਨੂੰ?
ਨਹੀਂ ਨਹੀਂ, ਬਿਨਾਂ ਹੀ ਉੱਦਾਂ ਹੀ ਉੱਦਾਂ ਹੀ ਬਾਈ ਵੀ ਮੇਥੋਂ ਸੱਟ ਵੱਜ ਗਈ ਖੇਡਦਿਆਂ ਤੋਂ, ਹਾਂ ਬਹੁਤ ਜ਼ਿਆਦਾ ਬਈ, ਉਹਦੇ ਬਹੁਤ ਦੁਖੀ ਹੋਇਆ ਬਈ ਉਹ।
ਹੂੰ, ਖੇਡਦੇ ਹੋ ਤਾਂ ਚਲੋ ਸਟਰਗਲ ਦੇ ਵਿੱਚ ਲੱਗੀ। ਹੂੰ। ਹੂੰ। ਤਾਂ ਵੀਰੇ ਜਿਵੇਂ ਹੁਣ ਟਰੋਫੀਆਂ ਮੈਂ ਦੇਖ ਰਿਹਾ ਨਾ, ਘਰ ਦੇ ਵਿੱਚ ਜਗ੍ਹਾ ਘੱਟ ਪੈ ਰਹੀ ਹੈ ਕਿਉਂਕਿ ਕਈ ਟਰੋਫੀਆਂ ਆਪਾਂ ਦੇਖ ਰਹੇ ਹਾਂ ਨਾ ਉੱਦਾਂ ਰੱਖੀਆਂ ਪਈਆਂ ਨੇ।
ਹਾਂਜੀ, ਉਹ ਪਿੱਛੇ ਰੱਖੀਆਂ ਹੋਈਆਂ ਬਈ।
ਹੂੰ। ਤਾਂ ਜਿਵੇਂ ਇੱਕ ਸੁਭਾਅ ਹੁੰਦਾ ਹਰੇਕ ਪਲੇਅਰ ਦਾ ਨਾ ਕਿ ਜਿਵੇਂ ਜਿੰਨੀ ਵਧੀਆ।
ਉਹ ਸੰਘਰਸ਼ ਵੀ ਸੰਘਰਸ਼ ਬਈ ਬਹੁਤ ਕੀਤਾ, ਇਕੱਠੇ ਖੇਡਦੇ ਆ ਬਾਹਰ ਬੂਟ ਤੋਂ, ਇੱਕ ਮੈਂ ਤੇ ਇੱਕ ਰਵੀ ਹੁੰਦਾ ਸੀਗਾ, ਇੱਕ ਗੋਲਡੀ।
ਹੂੰ। ਜੀ। ਹੂੰ।
ਮਤਲਬ ਬਾਰਾਂ ਤੇਰਾਂ ਸਾਲ ਸੰਘਰਸ਼ ਕੀਤਾ।
ਬਾਰਾਂ ਤੇਰਾਂ ਸਾਲ ਹੋ ਗਏ ਸੀ ਖੇਡਦੇ।
ਹਾਂ,
ਜਦੋਂ ਹੁਣ ਆਹ ਵਧੀਆ ਹੋਇਆ, ਹੁਣ ਰੱਬ ਨੇ ਮਤਲਬ ਕਿ ਆਹ
ਹੁਣ ਆਹ ਕੰਮ ਹੋ ਗਿਆ ਬਈ, ਹੁਣ ਪੂਰਾ ਟੌਪ 'ਤੇ ਹੋ ਗਿਆ ਸੀਗਾ, ਜਾਣੀ ਕਿ ਐਤਕੀ ਖੇਡ ਕੇ ਸ਼ਾਇਦ ਜਾਂਦਾ ਬਾਹਰ ਖੇਡਣ, ਪੱ ਪੱਕਾ ਸੀ ਬਈ, ਪੱਕਾ।
ਹੂੰ। ਵਿਦੇਸ਼ ਖੇਡਣ ਜਾ। ਹੂੰ।
ਮਤਲਬ ਗੱਲਬਾਤ ਹੋ ਗਈ ਸੀ ਵੀਰੇ ਬਾਹਰ ਕਿਸੇ ਅਕੈਡਮੀ ਵਗੈਰਾ?
ਗੱਲਬਾਤ ਬਈ ਗੱਲਬਾਤ ਤਾਂ ਪਿਛਲੇ ਸਾਲ ਵੀ ਹੋਈ ਸੀਗੀ
ਹੂੰ।
ਜੋਬ ਦੀ ਗੱਲ ਹੋਈ ਸੀ ਬਈ
ਹੂੰ।
ਅਤੇ ਇਹਦੇ
ਅੱਛਾ।
ਤੇ ਭੈਣ ਸੱਟ ਵੱਜ ਗਈ।
ਪਿੰਡ ਸੱਟ ਵੱਜ ਗਈ ਸੀਗੀ ਟੂਰਨਾਮੈਂਟ 'ਤੇ ਪਿੰਡ ਹੀ, ਫਿਰ ਉਹਦੇ ਕਰਕੇ ਰਹਿ ਗਿਆ ਸੀਗਾ।
ਹਾਂ। ਅੱਛਾ, ਮਤਲਬ ਸੱਟ ਕਰਕੇ ਜਾ ਨਹੀਂ ਸਕੇ।
ਹਾਂਜੀ, ਅਪ ਅਪ੍ਰੈਲ 'ਚ ਸੱਟ ਲੱਗ ਗਈ ਸੀਗੀ ਪਿੰਡ 'ਚ।
ਹਾਂ। ਹੂੰ।
ਹਾਂਜੀ।
ਫਿਰ ਇੱਥੇ ਉਹ ਦੋ ਦਿਨ ਵਾਲਾ ਬਰੂਨੀ ਆ, ਉਹ ਮੁੰਡਾ ਗਿਆ ਸੀ ਸਾਡੇ,
ਹੂੰ।
ਫਿਰ ਹੋਰ ਹਾਂਜੀ।
ਉਹਦੀ ਗੱਲ
ਕਿਸਮਤ ਕਹਿ ਲਈਏ ਕਿ ਬਾਈ ਸ਼ਾਇਦ ਜੇਕਰ ਵਿਦੇਸ਼ ਚਲੇ ਗਏ ਹੁੰਦੇ, ਸੱਟ ਨਾ ਲੱਗਦੀ ਤਾਂ ਅੱਜ
ਹਾਂਜੀ ਹਾਂ। ਬਿਲਕੁਲ ਬਿਲਕੁਲ।
ਰਲ ਜਾਣੀ ਸੀ ਬਈ।
ਅੱਜ ਕੁਝ ਹੋਰ ਹੁੰਦਾ ਨਾ, ਬਾਈ ਆਪਣੇ ਵਿੱਚ ਹੁੰਦਾ।
ਆ ਹੁੰਦਾ ਬਈ ਸਾਡੇ 'ਚ ਭਰਾ ਸਾਡਾ ਛੱਡ ਗਿਆ ਅੱਜ।
ਹੂੰ। ਬਿਲਕੁਲ, ਤਾਂ ਇਹ ਬਾਈ ਦੇ ਸਾਥੀ ਨੇ, ਭਾਵੁਕ ਨੇ, ਅੱਖਾਂ ਦੇ ਵਿੱਚ ਹੰਝੂ ਨੇ। ਤਾਂ ਇਹ ਤਸਵੀਰਾਂ ਦੱਸ ਰਹੀਆਂ। ਤਾਂ ਵੀਰੇ ਇੱਕ ਚੀਜ਼ ਹੋਰ ਆਪਾਂ ਤਸਵੀਰ ਦਿਖਾਵਾਂਗੇ। ਇੱਕ ਇਧਰ ਨਾ ਡੰਬਲ ਪਏ ਨੇ, ਇਹ ਦੇਖੋ ਬਾਈ ਕਿ ਤੁਸੀਂ ਖੁਦ ਅੰਦਾਜ਼ਾ ਲਗਾਓ ਕਿ ਕਿਸ ਤਰੀਕੇ ਇਹ ਦੇਖੋ ਕਿ ਇਧਰ ਪ੍ਰੈਕਟਿਸ ਦੇ ਲਈ ਘਰ ਦੇ ਵਿੱਚ ਸਮਾਨ ਰੱਖਿਆ। ਅਕਸਰ ਨਾ ਕੋਈ ਵੀ ਨੌਜਵਾਨ ਬਹਾਨੇ ਜਿਹੜੇ ਬਣਾਉਂਦੇ ਰਹਿੰਦੇ ਆ ਕਿ ਜਾਂ ਸਾਡੇ ਕੋਲ ਸਮਾਨ ਨਹੀਂ ਹੈ, ਅਸੀਂ ਪ੍ਰੈਕਟਿਸ ਨਹੀਂ ਕਰ ਸਕਦੇ ਕੁਝ ਵੀ। ਆਪਾਂ ਅਕਸਰ ਗੱਲ ਕਰਦੇ ਹਾਂ ਕਿ ਹਮੇਸ਼ਾ ਕੋਈ ਨਾ ਕੋਈ ਬੰਦਾ ਮਿਹਨਤ ਕਰਨ ਤੋਂ ਟਲਦਾ ਹੁੰਦਾ, ਪਰ ਇਹ ਕਿਸ ਹੂੰ।
ਮੁੰਡਾ ਵੀ ਗਰੀਬੀ 'ਚ ਉੱਠ ਗਰੀਬੀ 'ਚ ਉੱਠ ਕੇ ਬਈ ਇੱਥੋਂ ਕਰਾਇਆ ਮਾੜੀ ਜਿਹਾ ਦੋ ਸਾਲ ਇੱਕ ਭੈਣ ਵੀ ਬਾਹਰ ਗਈ ਹੋਈ ਗਈ ਸੀਗੀ, ਤਾਂ ਦੋ ਸਾਲ ਹੀ ਹੁਣ ਵਧੀਆ ਹੋਈ ਸੀਗੀ, ਮਾਂ ਪਿਓ ਨੂੰ ਦਿਖਾਉਣਾ ਹੀ ਵਧੀਆ ਹਨਾ।
ਹੂੰ। ਹੂੰ।
ਤੇ ਹੁਣ ਉਦੋਂ ਹੋਰ ਦੁੱਖ ਹੋਇਆ ਸਮਾਂ, ਇਕੱਲਾ ਇਕੱਲਾ ਸੀਗਾ।
ਅਹ ਇੱਕ ਭੈਣ ਨੇ ਵੀਰੇ, ਛੋਟੇ ਨੇ ਜਾਂ ਵੱਡੇ ਨੇ ਜੋ?
ਉਹ ਛੋਟੇ ਆ, ਉਹ ਇੰਗਲੈਂਡ 'ਚ ਆ। ਉਹਨੂੰ
ਮੈਰਿਡ ਨੇ ਉਹ ਜਾਂ?
ਨਹੀਂ ਮੈਂ ਮੈਰਿਜ
ਦੋ ਸਾਲ ਨਹੀਂ, ਦੋ ਸਾਲ ਹੋ ਗਏ ਉਹਨੂੰ।
ਅੱਛਾ।
ਹਾਂਜੀ।
ਵਾਹਵਾ ਚਿਰ ਹੋ ਗਿਆ ਉਹਨਾਂ ਨੂੰ ਗਿਆ ਨੂੰ।
ਤੇ ਆਹ ਹੁਣ ਹੀ ਵਧੀਆ ਹੋਇਆ ਜੀ ਸਾਰਾ ਕੁਛ।
ਹੂੰ।
ਤੇ ਹੁਣ ਹੀ ਮਾਂ ਨੇ ਬਈ ਸੁੱਖ ਦੇਖਣਾ ਸੀਗਾ ਤੇ ਹੁਣ ਸਾਨੂੰ ਦੁੱਖ ਦੇ ਗਿਆ।
ਬਿਲਕੁਲ। ਬਿਲਕੁਲ, ਤਾਂ ਇਹ ਦੁੱਖ ਹੈ ਜੀ, ਕਿਉਂਕਿ ਪਰਿਵਾਰ ਦੇ ਲਈ ਇੱਕ ਇਸ ਤੋਂ ਵੱਡੀ ਦੁੱਖ ਦੀ ਘੜੀ ਨਹੀਂ ਹੋ ਸਕਦੀ ਕਿ ਇਕਲੌਤਾ ਪੁੱਤ ਹੋਵੇ, ਉਹ ਦੁਨੀਆ ਤੋਂ ਚੱਲ ਜਾਵੇ। ਤੇ ਜਿਵੇਂ ਵੀਰ ਉਹਨਾਂ ਨੇ ਜ਼ਿਕਰ ਕੀਤਾ, ਕਹਿੰਦੇ ਉਹ ਅਜਿਹਾ ਇਨਸਾਨ ਸੀ, ਅਜਿਹਾ ਨੌਜਵਾਨ ਸੀ ਕਿ ਜਿਹੜਾ ਜੇਕਰ ਕਿਸੇ ਦਾ ਦੁੱਖ ਦੇਖਦਾ ਸੀ ਤਾਂ ਉਹਨੂੰ ਆਪਣਾ ਦੁੱਖ ਸਮਝ ਕੇ ਘਟਾਉਣ ਦੀ ਕੋਸ਼ਿਸ਼ ਕਰਦਾ ਸੀ। ਅੱਜ ਦੇ ਸਮੇਂ ਦੇ ਵਿੱਚ ਕਿਸੇ ਦਾ ਵੀ ਦੁੱਖ ਘਟਾਉਣ ਵਾਲਾ ਬਹੁਤ ਘੱਟ ਇਨਸਾਨ ਜਿਹੜੇ ਉਹ ਦੇਖਣ ਨੂੰ ਮਿਲਦੇ ਆ ਕਿ ਜਿਹੜੇ ਕਿਸੇ ਦੇ ਦੁੱਖ ਨੂੰ ਆਪਣਾ ਦੁੱਖ ਸਮਝਣ ਤੇ ਉਸ ਨੂੰ ਘਟਾਉਣ ਦੇ ਲਈ ਕੋਸ਼ਿਸ਼ ਕਰਨ। ਤਾਂ ਇਹ ਪਿੱਛੇ ਜਿੰਨੀਆਂ ਵੀ ਟਰੋਫੀਆਂ ਪਈਆਂ, ਜਿੰਨੇ ਵੀ ਕੱਪ ਪਏ ਆ, ਇਹ ਸਾਰਾ ਉਸ ਵੀਰ ਦੀ ਕਮਾਈ ਸੀ, ਉਸ ਨੌਜਵਾਨ ਦੀ ਕਮਾਈ ਸੀ, ਜਿਹੜੀ ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਬਾਈ ਨੂੰ ਕਿੰਨਾ ਲੋਕ ਪਿਆਰ ਕਰਦੇ ਸੀ।